ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਆਪ ਸਭ ਦਾ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ। ਸ਼ੁਭ ਸਿਤਾਰੇ ਆਪ ਸਭ ਦੇ ਸਿਤਾਰੇ ਤੇ ਐਸਟ੍ਰੋਲੋਜੀ ਜਦੋਂ ਅਸੀਂ ਲੌਜਿਕ ਨਾਲ ਗੱਲਾਂ ਕਰਦੇ ਹਾਂ ਤਾਂ ਤਕਰੀਬਨ ਆਪਸ ਵਿੱਚ ਪਰਿਵਾਰਕ ਦੀ ਤਰ੍ਹਾਂ, ਪਰਿਵਾਰਕ ਮੈਂਬਰਾਂ ਦੀ ਤਰ੍ਹਾਂ ਆਪਾਂ ਹਰ ਮੁੱਦੇ ਤੇ ਗੱਲ ਕਰਦੇ ਹਾਂ। ਐਸਟ੍ਰੋਲੋਜੀ ਅਸਲ ਦੇ ਵਿੱਚ ਕਿਸੇ ਚੀਜ਼ ਸਮੱਸਿਆ ਦਾ ਹੱਲ ਨਹੀਂ ਹੈ। ਅਸਲ 'ਚ ਜੋਤਿਸ਼ ਜੋ ਹੈ ਹਿਸਾਬ ਕਿਤਾਬ ਹੀ ਹੈ। ਜਿੱਦਾਂ ਆਪਾਂ ਮੌਸਮ ਦਾ ਹਿਸਾਬ ਕਿਤਾਬ ਲਾਉਂਦੇ ਆ, ਚੀਜ਼ਾਂ ਦਾ ਹਿਸਾਬ ਕਿਤਾਬ, ਬਦਲਦਾ ਕੁਝ ਨਹੀਂ ਹੈ। ਜੇ ਤੁਸੀਂ ਕਹਿ ਦੋ ਕਿ ਹੁਣ ਮੌਸਮ ਦਾ ਹਿਸਾਬ ਕਿਤਾਬ ਲੱਗਿਆ ਜੀ, ਬਾਰਿਸ਼ ਆਉਣੀ ਹੈ ਤੇ ਬਸ ਜੀ ਆਪਾਂ ਕੁਝ ਕਰਕੇ ਬਦਲ ਲੈਣਾ, ਐਦਾਂ ਨਹੀਂ ਹੁੰਦਾ। ਇਸੇ ਤਰ੍ਹਾਂ ਇਹ ਇੱਕ ਸਾਇੰਸ ਆ ਤੇ ਕੁਝ ਲੋਕਾਂ ਦੀ ਇਸ ਚੀਜ਼ ਤੇ ਪ੍ਰਭਾਵ ਪੈਂਦਾ ਹੈ ਤੇ ਕਈਆਂ ਨਾਲ ਕਈ ਗੱਲਾਂ ਨਹੀਂ ਮਿਲਦੀਆਂ। ਹੁਣ ਦੇਖੋ, ਜਿਵੇਂ ਕਿ ਹਰ ਕੋਈ ਇਹ ਨਹੀਂ ਕਹਿ ਸਕਦਾ ਕਿ 100% ਹਰ ਚੀਜ਼ ਸਹੀ ਹੁੰਦੀ ਆ। ਤੁਸੀਂ ਸਮਝੇ ਆਪਾਂ ਕੀ ਗੱਲ ਕਰ ਰਹੇ ਹਾਂ? ਆਪਾਂ ਰਾਸ਼ੀ ਦੀ ਗੱਲ ਕਰ ਰਹੇ ਹਾਂ, ਆਪਾਂ ਜੋ ਤੁਹਾਡੇ ਗ੍ਰਹਿਾਂ ਦੀ ਗੱਲ ਕਰਦੇ ਹਾਂ ਕਿ ਅੱਜ ਚੰਦਰਮਾ ਇੱਥੇ ਹੈ, ਸੂਰਜ ਇਸ ਮਹੀਨੇ ਇੱਥੇ ਹੈ, ਮੰਗਲ ਇਸ ਮਹੀਨੇ ਤੁਹਾਡੀ ਰਾਸ਼ੀ ਤੁਹਾਡੇ ਲਗਨ ਤੋਂ ਇੱਥੇ ਹੈ, ਬੁੱਧ ਇੱਥੇ ਹੈ। ਉਹਨਾਂ ਨੇ ਜੀ ਆਪਣੇ ਆਪਣੇ ਕੰਮ ਕਰਨੇ ਆ। ਜਿੱਦਾਂ ਇੱਕ ਇੱਕ ਜਗ੍ਹਾ ਤੇ ਚਾਰ ਚਾਰ ਅਲੱਗ-ਅਲੱਗ ਚੀਜ਼ਾਂ ਬਿਠਾ ਦਿੱਤੀਆਂ ਜਾਣ, ਸਮਝਣ ਦੀ ਕੋਸ਼ਿਸ਼ ਕਰਿਓ ਕਿ ਉਹਨਾਂ ਨੇ ਸਭ ਨੇ ਆਪਣੇ ਆਪਣੇ ਕੰਮ, ਕਿਤੇ ਸੱਪ ਬੈਠਾ ਹੈ ਉਹਨੇ ਆਪਣਾ ਟੇਡਾ ਚੱਲਣਾ ਹੈ, ਕਿਤੇ ਬਿੱਛੂ ਬੈਠਾ ਹੈ ਉਹਨੇ ਪਿੱਛੋਂ ਦੀ ਡੰਗ ਮਾਰਨ ਨੂੰ ਲੱਗਿਆ, ਤਾਂ ਇੱਕ ਇੱਕ ਜੋ ਮੰਨ ਲਓ ਕਿ ਕੋਈ ਹੋਰ ਜੀਵ ਜੰਤੂ ਬੈਠਾ ਹੈ ਉਹ ਆਪਣਾ ਕੰਮ ਕਰ ਰਿਹਾ ਹੈ, ਉਹ ਆਪਣਾ ਕੰਮ ਕਰ ਰਿਹਾ। ਸ਼ੇਰ ਬੈਠਾ ਹੈ ਤਾਂ ਉਹ ਆਪਣੇ ਰਾਜਿਆਂ ਦੀ ਤਰ੍ਹਾਂ ਲਾਈਫ ਨੂੰ ਗੁਜ਼ਾਰਨ ਦੇ ਲਈ ਸਭ ਤੇ ਆਰਡਰ ਮਾਰੇਗਾ, ਹਨਾ? ਤੇ ਇਸੇ ਤਰ੍ਹਾਂ ਹੀ ਅਗਰ ਹਿਰਨ ਬੈਠਾ ਹੈ ਤਾਂ ਉਹ ਚੀਜ਼ ਆਪਣੀ ਚੀਜ਼ ਦੀ ਭਾਲ ਕਰੇਗਾ, ਆਪਣਾ ਕਰਮ ਕਰ ਰਿਹਾ ਹਰ ਕੋਈ। ਐਦਾਂ ਹੀ ਸਟਾਰ ਨੇ, ਮੰਗਲ ਦਾ ਆਪਣਾ ਕਰਮ ਹੈ, ਸੂਰਜ ਦਾ ਆਪਣਾ ਕਰਮ ਹੈ, ਚੰਦਰ ਸਾਡੇ ਮਨ ਦਾ ਕਾਰਕ ਹੈ, ਇਸ ਦਾ ਆਪਣਾ ਕਰਮ ਹੈ। ਇਹ ਆਪਣੇ ਆਪਣੇ ਕੰਮ ਕਰ ਰਹੇ ਆ, ਪਰ ਕੰਮ ਹਰ ਕੋਈ ਆਪਣੇ ਲੱਗਿਆ ਹੋਇਆ, ਪਰ ਡਿਪੈਂਡ ਕਰਦਾ ਹੈ। ਹੁਣ ਦੇਖੋ ਵਕਤ ਇੱਕੋ ਜਿਹਾ ਹੈ, ਹੁਣ ਜਿਹੜੇ ਵਕਤ ਚੱਲਦਾ ਪਿਆ ਹੈ ਇੱਕੋ ਜਿਹਾ ਚੱਲ ਰਿਹਾ ਸਾਰੀ ਦੁਨੀਆ ਤੇ, ਤੇ ਫਿਰ ਸਾਰੀ ਦੁਨੀਆ ਦੇ ਗ੍ਰਹਿ ਖਰਾਬ ਨਹੀਂ ਨਾ ਹੈਗੇ ਤੇ ਸਾਰਿਆਂ ਦੇ ਮਾੜੇ ਵੀ ਨਹੀਂ ਹੈਗੇ। ਤਾਂ ਇਹ ਕਿੱਦਾਂ ਇਹ ਡਿਪੈਂਡ ਕਰਦਾ ਹੈ ਕਿ ਜਦੋਂ ਜਦੋਂ ਦੋ ਗ੍ਰਹਿਾਂ ਦੀ ਜੁਤੀ ਮਿੱਤਰ ਹੋਵੇ ਤਾਂ ਤਕਰੀਬਨ ਤਕਰੀਬਨ ਸਭ ਸ਼ੁਭ ਹੈ। ਜਦੋਂ ਮਿੱਤਰ ਨਹੀਂ ਹੈ ਤਾਂ ਉਦੋਂ ਕੁਛ ਨਾ ਕੁਛ ਉਲਝੇਵੇਂ ਪੈਂਦੇ ਹੈ। ਜੇ ਹੁਣ ਆਪਾਂ ਇਸ ਦਾ ਕਹੀਏ ਕਿ ਕਈਆਂ ਨੂੰ ਉਲਝੇਵੇਂ ਨਹੀਂ ਪੈਂਦੇ ਤੇ ਕਈਆਂ ਨੂੰ ਜ਼ਿਆਦਾ ਪੈ ਜਾਂਦੇ ਆ। ਮੇਰੇ ਹਿਸਾਬ ਨਾਲ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਨੀ ਆ, ਉੱਥੋਂ ਤੁਸੀਂ ਜ਼ਿਆਦਾ ਸਮਝ ਸਕੋਗੇ। ਹੁਣ ਮੰਨ ਲਓ ਕਿ ਅੱਜ ਦੀ ਆਪਾਂ ਰਾਸ਼ੀਫਲ ਦੱਸਦੇ ਹਾਂ। ਜੇ ਆਪਾਂ ਹੁਣ ਅੱਜ ਦੀ ਰਾਸ਼ੀਫਲ ਦੀ ਗੱਲ ਕਰੀਏ ਤਾਂ ਇਸ ਟਾਈਮ ਤੇ ਜੋ ਚੰਦਰਮਾ ਹੈ, 4 ਫਰਵਰੀ 2024, ਅੱਜ 4 ਫਰਵਰੀ 2024 ਅਨੁਰਾਧਾ ਨਕਸ਼ਤਰ ਹੈ ਔਰ ਚੰਦਰਮਾ ਵ੍ਰਿਸ਼ਚਿਕ ਰਾਸ਼ੀ 'ਚ ਚਲੇ ਗਏ। 8 ਨੰਬਰ ਦੀ ਰਾਸ਼ੀ 'ਚ ਚੰਦਰਮਾ ਹੈ। ਹੁਣ ਧਿਆਨ ਨਾਲ ਸਮਝਣ ਦੀ ਕੋਸ਼ਿਸ਼ ਕਰਿਓ। ਮੰਨ ਲਓ ਤੁਹਾਡਾ ਮੇਸ਼ ਲਗਨ ਹੈ, ਮੇਸ਼ ਲਗਨ ਹੈ। ਹੁਣ 1 ਨੰਬਰ ਤੋਂ ਤੁਹਾਡਾ ਲਗਨ ਸ਼ੁਰੂ ਹੁੰਦਾ ਤੇ ਤੁਹਾਡੀ ਰਾਸ਼ੀ ਤੋਂ 8ਵੇਂ ਸਥਾਨ ਤੇ ਚੰਦਰ ਹੋ ਗਿਆ, ਤੇ ਰਾਸ਼ੀ ਵਾਲਾ ਜਾਂ ਜੋ ਤੁਹਾਨੂੰ ਲੌਜੀਕ ਨਾਲ ਦੱਸੇਗਾ, ਜਿਸ ਨੂੰ ਸਿਤਾਰਿਆਂ ਦੀ ਸਮਝ ਹੋਏਗੀ, ਤਾਂ ਉਹ ਇਹ ਕਹੇਗਾ ਕਿ ਮਨ ਤੇ ਸੁੱਖ ਦਾ ਕਾਰਕ ਅੱਜ 8ਵੇਂ ਸਥਾਨ ਤੇ ਹੈ, ਤਾਂ ਇਸ ਕਰਕੇ ਯਾਤਰਾ ਵਗੈਰਾ ਟਾਲ ਦੇਣੀ ਚਾਹੀਦੀ ਹੈ, ਕਿਉਂਕਿ 8ਵਾਂ ਖਾਨਾ ਉਦਾਸੀ ਦਾ, ਮੌਤ ਦਾ ਤੇ ਨੁਕਸਾਨ ਦਾ ਮੰਨਿਆ ਜਾਂਦਾ ਹੈ। ਹੁਣ ਅਗਰ ਤੁਹਾਡੀ ਜਨਮ ਪੱਤਰੀ ਵਿੱਚ ਤੁਹਾਡੇ ਲਗਨ ਦਾ ਮਾਲਕ ਹੀ 8ਵੇਂ ਬੈਠਾ ਹੋਵੇ, ਧਿਆਨ ਨਾਲ ਸੁਣਿਓ, ਅਗਰ ਮੰਗਲ ਹੀ 8ਵੇਂ ਹੋਵੇ, ਚੰਦਰ ਸੁੱਖ ਸਥਾਨ ਦਾ ਮਾਲਕ ਮੰਗਲ ਨਾਲ ਮਿੱਤਰ ਹੈ, ਭਾਵੇਂ ਫਿਰ 8ਵੇਂ ਬੈਠਾ ਹੈ ਤੇ ਭਾਵੇਂ ਕਿਸੇ ਸਥਾਨ ਤੇ ਬੈਠਾ ਹੈ, ਤਾਂ ਉਹ ਲਗਨ ਦਾ ਮਾਲਕ ਆਪਣੇ ਸੁੱਖ ਸਥਾਨ ਦੇ ਮਾਲਕ ਦੇ ਨਾਲ ਮਿਲ ਕੇ ਥੋੜੀ ਐਨਰਜੀ ਬੈਸਟ ਕਰੇਗਾ, ਉਹ ਤੁਹਾਨੂੰ ਨੁਕਸਾਨ ਨਹੀਂ ਕਰੇਗਾ। ਇਸੇ ਤਰ੍ਹਾਂ ਜੇ 8ਵੇਂ ਸਥਾਨ ਵਿੱਚ ਤੁਹਾਡੇ ਰਾਹੂ ਹੋਵੇ, ਮੰਨ ਲਓ ਮੇਸ਼ ਲਗਨ ਹੈ, 8 ਨੰਬਰ ਵਿੱਚ ਪਹਿਲਾਂ ਤੋਂ ਤੁਹਾਡੇ ਜਨਮ ਤੋਂ ਉੱਥੇ ਰਾਹੂ ਹੈ, ਤਾਂ ਇਸ ਟਾਈਮ ਤੇ ਚੰਦਰ ਦੀ ਰਾਹੂ ਤੋਂ ਕ੍ਰਾਸਿੰਗ ਹੋਏਗੀ, ਤਾਂ ਉਹ ਤੁਹਾਨੂੰ ਹੋਰ ਜ਼ਿਆਦਾ ਨੁਕਸਾਨ। ਕਿਸੇ ਨੇ ਕਿਹਾ ਕਿ ਰਾਸ਼ੀਆਂ ਜੀ ਸਹੀ ਨਹੀਂ ਦੱਸਦੇ। ਸਹੀ ਤਾਂ ਆਪਾਂ ਉਦੋਂ ਉਸ ਚੀਜ਼ ਨੂੰ ਮੰਨੀਏ ਜਦੋਂ ਆਪਾਂ ਨੂੰ ਤੁਹਾਡੇ ਹਰ ਕਿਸੇ ਦੀ ਜਨਮ ਤਰੀਕ ਦਾ ਪਤਾ ਹੋਵੇ। ਆਪਾਂ ਤੇ ਅੰਦਾਜ਼ੇ ਲਗਾਉਨੇ ਆ ਕਿ ਅੱਜ, ਅੰਦਾਜ਼ੇ ਨਹੀਂ ਆ, ਹੁੰਦਾ ਤਾਂ ਸਹੀ ਹੋਈ ਆ ਵੀ ਅੱਜ ਚੰਦਰ ਤੁਹਾਡੀ ਰਾਸ਼ੀ ਤੋਂ ਕਿੱਥੇ ਹੈ। ਗੱਲ ਦੁਨੀਆ ਸਾਰੀ ਸਾਡੇ ਮਨ ਨਾਲ ਚੱਲਦੀ ਆ, ਸਮਝ ਗਏ ਤੁਸੀਂ? ਦੁਨੀਆ ਸਾਡੀ ਸਾਡੇ ਮਨ ਨਾਲ ਚੱਲਦੀ ਆ। ਅਸੀਂ ਉਦਾਸ ਆ, ਸਾਡਾ ਮਨ ਉਦਾਸ ਹੈ ਤਾਂ ਸਾਡੇ ਲਈ ਦੁਨੀਆ ਹੀ ਉਦਾਸ ਹੈ। ਅਸੀਂ ਖੁਸ਼ ਆ ਤਾਂ ਸਾਡੇ ਲਈ ਚਾਰੇ ਪਾਸੇ ਖੁਸ਼ੀਆਂ ਨੇ, ਹਨਾ? ਅਸੀਂ ਜੋ ਕਰਨਾ ਹੈ, ਅਸੀਂ ਜ਼ਿਆਦਾਤਰ ਆਪਣੇ ਦਿਮਾਗ ਤੇ ਮਨ ਦੇ ਵਿੱਚ ਖੇਡਦੇ ਹਾਂ। ਇਸੇ ਕਰਕੇ ਚੰਦਰ ਰਾਸ਼ੀ, ਜਿਸ ਖਾਨੇ ਵਿੱਚ ਚੰਦਰਮਾ ਬੈਠਾ ਹੋਵੇ, ਉਸ ਰਾਸ਼ੀ ਦੇ ਤੋਂ ਹੀ ਐਡਵਾਈਸ ਕਰਦੇ ਆ ਪੰਡਤ ਕਿ ਇਸ ਨਾਮ ਤੋਂ ਨਾਮ ਰੱਖਿਆ ਜਾਵੇ ਬੱਚੇ ਦਾ, ਇਸ ਅੱਖਰ ਤੋਂ ਨਾਮ ਰੱਖਿਆ ਜਾਵੇ, ਹਨਾ? ਚੀਜ਼ਾਂ ਫੜਨੀਆਂ ਚੰਗੀ ਗੱਲ ਆ, ਚੀਜ਼ਾਂ ਫੜਨੀਆਂ ਚੰਗੀ ਗੱਲ ਆ, ਤਾਂ ਪਤਾ ਲੱਗਦਾ ਕਿ ਤੁਸੀਂ ਧਿਆਨ ਨਾਲ ਸੁਣਦੇ ਹੋ, ਕਿਉਂਕਿ ਕਿਸੇ ਨੇ ਕਿਹਾ ਕਿ ਜ਼ੁਬਾਨ ਤੇ ਲక్ష్ਮੀ ਨਹੀਂ ਜੀ, ਸਰਸਵਤੀ ਬੈਠਦੀ ਹੈ। ਬਿਲਕੁਲ ਸਹੀ ਗੱਲ ਹੈ ਤੁਹਾਡੀ, ਜ਼ੁਬਾਨ ਤੇ ਸਰਸਵਤੀ ਹੀ ਮੰਨਿਆ ਜਾਂਦਾ ਹੈ, ਕਿਉਂਕਿ ਜ਼ੁਬਾਨ ਤੇ ਬਾਣੀ ਦਾ ਕਾਰਕ ਬੁੱਧ ਹੈ। ਗੱਲ ਆਪਾਂ ਲక్ష్ਮੀ ਦੀ ਕਰ ਰਹੇ ਸੀ, ਪੈਸੇ ਦੀ ਕਰ ਰਹੇ ਸੀ, ਗੱਲ ਸੱਚਾ ਹੋਣ ਦੀ ਕਰ ਰਹੇ ਸੀ, ਤਾਂ ਆਪਾਂ ਜੇ ਪੈਸਾ ਪੈਸਾ ਹੀ ਕਰਦੇ ਆ ਤਾਂ ਫਿਰ ਉਸ ਜ਼ੁਬਾਨ ਤੇ ਆਪਾਂ ਲక్ష్ਮੀ ਦਾ ਵਾਸ ਹੀ ਸਮਝੀਏ, ਕਿਉਂਕਿ ਲక్ష్ਮੀ ਨੇ ਹੀ ਸਰਸਵਤੀ ਨਾਲ ਮਿਲ ਕੇ ਗੱਲਾਂ ਨੂੰ ਸਹੀ ਕਰਨਾ ਤੇ ਪੈਸੇ ਦੀ ਇਨਕਮ ਜਾਂ ਜਿਸ ਕੰਮ ਕਰਮ ਨੂੰ ਅਸੀਂ ਕਰ ਰਹੇ ਹਾਂ ਉਹ ਚੀਜ਼ ਸਹੀ ਕਰਨੀ ਹੈ। ਬਿਲਕੁਲ ਜ਼ੁਬਾਨ ਤੇ ਸਰਸਵਤੀ ਹੀ ਬੈਠਦੀ ਹੈ, ਬਿਲਕੁਲ ਸਹੀ ਕਿਹਾ ਸੀ ਜਿਨ੍ਹਾਂ ਨੇ ਵੀ ਕਮੈਂਟ ਕੀਤਾ। ਚਲੋ, ਤੇ ਦੂਜੀ ਗੱਲ ਇਹ ਆ ਕਿ ਕਈ ਵਾਰੀ ਅਸੀਂ ਸਮਝਦੇ ਹਾਂ ਕਿ ਜੋ ਚੰਦਰ ਹੈ ਜਾਂ ਸੂਰਜ ਹੈ, ਹੁਣ ਮੰਨ ਲਓ ਸੂਰਜ ਸਭ ਦੇ ਲਈ ਮਕਰ ਰਾਸ਼ੀ 'ਚ ਹੈ। ਮਕਰ ਰਾਸ਼ੀ ਮਤਲਬ ਇਸ ਟਾਈਮ ਤੇ ਸੂਰਜ 10 ਨੰਬਰ ਦੀ ਰਾਸ਼ੀ 'ਚ ਚੱਲ ਰਿਹਾ, ਸਾਰੀ ਦੁਨੀਆ ਲਈ ਚੱਲ ਰਿਹਾ।
ਹੁਣ ਕਿਸੇ ਦੇ ਲਈ ਉਹੀ ਗੱਲ ਜਿੱਦਾਂ ਆਪਾਂ ਕੱਲ ਕੀਤੀ, ਤੇ ਕਿਸੇ ਦੇ ਲਈ ਸੂਰਜ 10ਵੇਂ ਜਾ ਕੇ ਬਹੁਤ ਅੱਛਾ ਫਲ ਦੇ ਰਿਹਾ। ਕਿਹਨਾਂ ਦੇ ਲਈ ਦੇ ਰਿਹਾ? ਕਰਕ ਲਗਨ ਵਾਲਿਆਂ ਦੇ ਲਈ ਦੇ ਰਿਹਾ, ਬ੍ਰਿਸ਼ਚਿਕ ਲਗਨ ਵਾਲਿਆਂ ਦੇ ਲਈ ਦੇ ਰਿਹਾ ਤੇ ਨਾਲ ਬ੍ਰਿਖ ਲਗਨ ਵਾਲਿਆਂ ਦੇ ਲਈ ਵੀ ਅੱਛਾ ਦੇ ਰਿਹਾ। ਪਰ ਕਿਉਂਕਿ ਮਿੱਤਰ ਨਹੀਂ ਹੈ, ਕਿਸ ਘਰ 'ਚ ਬਹਿ ਕੇ ਕਿਹਨੂੰ ਦੇਖ ਰਿਹਾ, ਕਿਸ ਨਾਲ ਬੈਠਾ ਹੈ, ਇਹ ਤਾਂ ਮਾਇਨੇ ਰੱਖਦਾ ਨਾ। ਹੁਣ ਮੰਨ ਲਓ ਤੁਹਾਡੇ ਮਕਰ ਰਾਸ਼ੀ 'ਚ ਪਹਿਲਾਂ ਤੋਂ ਸ਼ਨੀ ਹੈ। ਅੱਜ ਤੁਹਾਨੂੰ ਥੋੜੀ ਜਿਹੀ ਜੋਤਿਸ਼ੀ ਸਿਖਾ ਦਿੰਦੀ ਹਾਂ। ਸ਼ਨੀ ਹੈ ਤਾਂ ਸੂਰਜ ਦੀ ਸ਼ਨੀ ਤੋਂ ਕ੍ਰਾਸਿੰਗ ਹੋ ਗਈ। ਸੂਰਜ ਸ਼ਨੀ ਦੀ ਜੁਤੀ ਸ਼ੁੱਕਰ ਤੇ ਮੰਗਲ ਦੋਨੋਂ ਖਰਾਬ ਕਰ ਦਿੰਦੀ ਹੈ, ਤੇ ਕਰ ਲਓ ਫਿਰ ਕੰਮ ਸਿੱਧੇ ਆ। ਫਿਰ ਅਗਲਾ ਕਹਿੰਦਾ ਜੀ ਤੁਸੀਂ ਤੇ ਦੱਸ ਰਹੇ ਸੀ ਬਹੁਤ ਅੱਛਾ। ਪਹਿਲਾਂ ਜਦੋਂ ਵੀ ਤੁਹਾਡਾ ਲਗਨ ਦਾ ਮਾਲਕ ਜੋ ਹੈ, ਤਾਂ ਆਪਣੇ ਥੋੜਾ ਜਿਹਾ ਦੇਖੋ ਕਿ ਜੇ ਅੱਜ ਆਪਾਂ ਦੱਸਿਆ ਚੰਦਰ ਮੁਤਾਬਕ ਇਦਾਂ ਹੈ, ਤਾਂ ਇਦਾਂ ਕਿਉਂ ਨਹੀਂ ਹੋਇਆ ਸਾਡੇ ਨਾਲ? ਸਾਡੇ ਨਾਲ ਇਦਾਂ ਕਿਉਂ ਨਹੀਂ ਹੋਇਆ? ਕੱਲ ਦੱਸਿਆ ਤੇ ਉਹ ਸਾਡੇ ਨਾਲ ਇਦਾਂ ਕਿਉਂ ਨਹੀਂ ਹੋਇਆ? ਤਾਂ ਆਪਣੀ ਜਨਮ ਤਰੀਕ ਦੇ ਮੁਤਾਬਕ, ਆਪਣੇ ਨਾਮ ਦੀ ਰਾਸ਼ੀ ਦੇ ਮੁਤਾਬਕ ਲਗਨ ਤੋਂ ਗ੍ਰਹਿਾਂ ਦੀਆਂ ਯੁਤੀਆਂ ਤੇ ਉਸ ਮੁਤਾਬਕ ਕੱਢੋ ਕੀ ਹੈ। ਸੌਖਾ ਹੀ ਆ, ਔਖਾ ਨਹੀਂ ਹੈ, ਬੜਾ ਕਲੀਅਰ ਹੋ ਜਾਏਗਾ। ਮੈਂ ਅੱਜ ਜਦੋਂ ਰਾਸ਼ੀ ਪਰਿਵਰਤਨ ਹੁੰਦਾ ਨਾ ਕਿਸੇ ਗ੍ਰਹਿ ਦਾ, ਤਾਂ ਮੈਂ ਕਹਿੰਦੀ ਹੁੰਨੀ ਆ ਪ੍ਰੋਗਰਾਮ ਦੇ ਅਖੀਰ 'ਚ ਨੋਟ ਕਰੋ, ਦੇਖੋ ਇਸ ਘਰ ਦੇ ਵਿੱਚ ਆਇਆ ਸੀ ਮੰਗਲ ਤੇ ਇਸਨੇ ਆਲੇ ਦੁਆਲੇ ਮੰਗਲਮਈ ਕੰਮ ਕੀਤੇ ਜਾਂ ਥੋੜੇ ਪਰੇਸ਼ਾਨੀਆਂ ਦਿੱਤੀਆਂ, ਤੇ ਹੁਣ ਇੱਕ ਦੋ ਦਿਨ ਤੋਂ ਅਸੀਂ ਜ਼ਿਆਦਾ ਖੁਸ਼ ਹਾਂ ਜਾਂ ਇੱਕ ਦੋ ਦਿਨ ਤੋਂ ਹੁਣ ਗ੍ਰਹਿ ਚੇਂਜ ਹੋਏ ਆ ਕਿ ਸਾਨੂੰ ਆਲੇ ਦੁਆਲੇ ਸਰਕਲ ਤੋਂ, ਜੇਬ ਤੋਂ, ਸਮਾਜਿਕ ਤੌਰ ਤੇ ਕੀ ਆ ਪਰੇਸ਼ਾਨੀਆਂ ਆ ਰਹੀਆਂ, ਕਿੱਦਾਂ ਦੀਆਂ ਪਰੇਸ਼ਾਨੀਆਂ। ਤੇ ਫਿਰ ਜਦੋਂ ਤੁਸੀਂ ਦੁਬਾਰਾ ਤੋਂ ਉਸ ਘਰ ਵਿੱਚ ਉਹ ਚੀਜ਼ ਆਏਗੀ ਤਾਂ ਫਿਰ ਤੁਹਾਨੂੰ ਪਤਾ ਚੱਲ ਜਾਏਗਾ ਕਿ ਇਸ ਵਾਰ ਹੁਣ ਪਰੇਸ਼ਾਨੀ ਆਉਣੀ ਹੈ ਤੇ ਇਸ ਟਾਈਮ ਤੇ ਸੰਭਲ ਸੰਭਲ ਕੇ ਚੱਲਣਾ। ਤਾਂ ਹੌਲੀ ਹੌਲੀ ਅਸੀਂ ਵਕਤ ਨੂੰ ਸਮਝ ਕੇ, ਸੰਭਲ ਕੇ, ਤਿਲਕਣ ਤੋਂ ਬਚ ਕੇ ਗਿੱਲੇ ਵਿੱਚ ਵੀ ਚੱਲ ਸਕਦੇ ਹਾਂ। ਗੱਲ ਸਾਰੀ ਵਕਤ ਨੂੰ ਸਮਝਣ ਦੀ ਆ ਦੋਸਤੋ, ਗਲਤ ਕੋਈ ਵੀ ਨਹੀਂ ਹੁੰਦਾ। ਆਪਾਂ ਤੇ ਨਾਂ ਹੀ ਐਸਟ੍ਰੋਲੋਜੀ ਵਿਦ ਲੌਜਿਕ ਰੱਖਿਆ ਹੈ। ਲੌਜਿਕ ਤੇ ਸੁਣੋ ਤਾਂ ਹੀ ਪਤਾ ਚੱਲੇਗਾ ਨਾ। ਸਾਇੰਸ ਹੈ ਇਹ, ਸਾਇੰਸ ਤੋਂ ਮੁਨਕਰ ਨਹੀਂ ਕਰ ਸਕਦੇ। ਭਵਿੱਖਬਾਣੀਆਂ ਕੋਈ ਨਹੀਂ ਹੁੰਦੀਆਂ, ਕਿਹਨੂੰ ਪਤਾ ਅਗਲਾ ਸਾਹ ਆਉਣਾ ਕਿ ਨਹੀਂ ਆਉਣਾ, ਤੇ ਕਾਹਦੀ ਭਵਿੱਖਬਾਣੀ, ਕੀ ਗੱਲ ਹੈ? ਹੈ ਹੀ ਕਠਪੁਤਲੀਆਂ, ਜਿੱਦਾਂ ਨਚਾ ਰਿਹਾ ਉਦਾਂ ਨੱਚਦੇ ਪਏ ਆ। ਤੇ ਬਸ ਇੰਨੀ ਕੁ ਹੈ ਕਿ ਐਸਟ੍ਰੋਲੋਜੀ ਦੇ ਮੁਤਾਬਕ ਕਈ ਵਾਰੀ ਇਹ ਚੀਜ਼ਾਂ ਸਮਝ ਆ ਜਾਂਦੀਆਂ ਨੇ ਕਿ ਅੱਜ ਦੱਸਿਆ ਸੀ ਆਹ ਚੀਜ਼ ਹੈ, ਇਸ ਕਰਕੇ ਸੰਭਲ ਕੇ ਚੱਲਣਾ। ਤੇ ਜੇ ਆਪਾਂ ਹੁਣ ਮੈਂ ਤੁਹਾਨੂੰ ਕਹਾਂ ਕਿ ਮੈਂ ਤੁਹਾਨੂੰ ਮਿੱਠੀਆਂ ਹੀ ਗੋਲੀਆਂ ਖਵਾਈ ਜਾਵਾਂ, ਸਹੀ ਨਹੀਂ ਦੱਸਦੇ, ਤਾਂ ਇਹ ਕਹਾਂ ਜੀ ਅੱਜ ਤੁਹਾਡੀ ਲੋਟਰੀ ਲੱਗਣ ਵਾਲੀ ਆ, ਐਵੇਂ ਹੀ 100 ਰੁਪਇਆ ਲੋਟਰੀ ਤੇ ਲਾ ਲਓ, 500 ਲਾ ਲਓ, ਹਨਾ, ਤੇ ਤੁਹਾਡੇ ਲਗਨ ਦੇ ਮਾਲਕ ਦੇ ਨਾਲ ਉੱਤੋਂ ਰਾਹੂ ਤੋਂ ਕ੍ਰਾਸਿੰਗ ਹੋਵੇ ਤਾਂ ਉਹ ਵੀ ਡੁੱਬ ਜਾਣ। ਜੇ ਮੈਂ ਕਹਿ ਦੇਵਾਂ ਤੇ ਬਸ ਜੀ ਬਸ ਤੁਹਾਡੀ ਜੌਬ ਲੱਗ ਜਾਣੀ ਆ, ਤੇ ਜੌਬ ਕੋਈ ਹੋਵੇ ਨਾ ਤੇ ਲੱਗਣੀ ਕਿੱਥੋਂ ਹੈ? ਅਪਲਾਈ ਕੀਤਾ ਨਹੀਂ ਤੇ ਘਰ ਨਹੀਂ ਕਿਸੇ ਨੇ ਬੁਲਾਉਣਾ। ਅੱਜ ਤੁਹਾਨੂੰ ਬੜੇ ਫਾਇਦੇ ਹੋਣ ਵਾਲੇ ਆ, ਉੱਤੋਂ ਤੇ ਕੁਝ ਗਿਰਨ ਨਹੀਂ ਵਾਲਾ, ਕੁਝ ਨਹੀਂ ਆਉਣਾ, ਹਨਾ, ਐਫਡੀਆਂ ਨਹੀਂ ਦੇ ਜਾਣੀਆਂ ਕਿਸੇ ਨੇ। ਤਾਂ ਮੈਂ ਤਾਂ ਉਹੀ ਗੱਲ ਕਰਨੀ ਹੈ ਜੋ ਮੈਨੂੰ ਲੌਜਿਕ ਲੱਗਣਾ, ਇਸ ਗੱਲ ਸਮਝੋ ਤੁਸੀਂ।
ਬਹੁਤ ਸਮਝਦਾਰ ਸਰੋਤੇ ਹੋ ਤੁਸੀਂ, ਜਿੰਨੇ ਕੁ ਵੀ ਮੇਰੇ ਨਾਲ ਜੁੜੇ ਹੋ ਬੜੇ ਸਮਝਦਾਰ ਹੋ ਤੁਸੀਂ, ਜਾਣਦੇ ਹੋ ਤੁਸੀਂ ਕਿਉਂ ਸਮਝਦਾਰ ਹੋ। ਠੀਕ ਹੈ, ਚਲੋ 4 ਫਰਵਰੀ ਦਿਨ ਐਤਵਾਰ ਦਾ ਹੈ ਜੀ, ਨੌਵੀਂ ਤਿਥੀ ਹੈ ਅੱਜ। 4, 14 ਤੇ ਨੌਵੀਂ ਨੂੰ ਕੋਈ ਨਵਾਂ ਕੰਮ ਨਹੀਂ ਕਰੀਦਾ, ਧਿਆਨ ਰੱਖੋ। ਨੌਵੀਂ ਤਿਥੀ ਸ਼ਾਮ ਨੂੰ 5:51 ਤੱਕ ਚੱਲਣੀ ਹੈ। ਉਸ ਤੋਂ ਬਾਅਦ 10ਵੀਂ ਤਿਥੀ, ਹਨੇਰ ਪੱਖ ਦੀ 10ਵੀਂ ਤਿਥੀ ਦਾ ਪੱਖ ਸ਼ੁਰੂ ਹੋਏਗਾ। ਵਿਸ਼ਾਖਾ ਨਕਸ਼ਤਰ ਜੋ ਹੈ ਸਵੇਰੇ 7:21 ਤੱਕ ਚੱਲੇਗਾ। ਉਸ ਤੋਂ ਬਾਅਦ ਅਨੁਰਾਧਾ ਨਕਸ਼ਤਰ ਵਿੱਚ ਚੰਦਰ ਮਹਾਰਾਜ ਜੋ ਨੇ ਵ੍ਰਿਸ਼ਚਿਕ ਰਾਸ਼ੀ ਦੇ। ਹੁਣ ਦੇਖੋ ਲੌਜਿਕ ਹੋਰ ਗ੍ਰਹਿਾਂ ਦਾ ਦੇਖੋ, ਫਿਰ ਅਸੀਂ ਕਹਿ ਦਿੰਦੇ ਆ ਕਿ ਐਦਾਂ ਕਿੱਦਾਂ। ਚੰਦਰ ਚੱਲ ਰਿਹਾ ਮੰਗਲ ਦੇ ਘਰ 'ਚ, ਰਵੇਗਾ ਸ਼ਨੀ ਦੇ ਨਕਸ਼ਤਰ 'ਚ। ਚੰਦਰ ਮੰਗਲ ਦੇ ਘਰ 'ਚ ਨੀਚ ਦਾ ਮੰਨਿਆ ਜਾਂਦਾ ਤੇ ਸ਼ਨੀ ਦੀ 10ਵੀਂ ਦ੍ਰਿਸ਼ਟੀ ਪਏਗੀ ਚੰਦਰ ਤੇ। ਦੋ ਪਾਸਿਓਂ ਢਾਹ ਲਿਆ ਨਾ ਚੰਦਰ ਨੂੰ ਮਨ ਨੂੰ, ਤੇ ਫਿਰ ਅਸੀਂ ਕਹਿੰਦੇ ਆ ਸਭ ਕੁਝ ਹੈ, ਫਿਰ ਅਸੀਂ ਦੁਖੀ ਆ, ਫਿਰ ਅਸੀਂ ਉਦਾਸ ਆ, ਫਿਰ ਅਸੀਂ ਪਰੇਸ਼ਾਨ ਆ, ਸਾਡੇ ਘਰ 'ਚ ਥੋੜੀ ਉਦਾਸੀ ਚੱਲਦੀ ਪਈ ਹੈ, ਹੋਰ ਕੀ ਚਾਹੀਦਾ, ਜਿੰਨਾ ਕੁਝ ਹੈ ਇੰਨਾ ਹੀ ਬੜਾ ਹੈ, ਪਤਾ ਨਹੀਂ ਕਿਉਂ ਉਦਾਸੀ ਨਹੀਂ ਜਾਂਦੀ। ਆਹੀ ਚੀਜ਼ਾਂ ਨੇ, ਇਹੀ ਚੀਜ਼ਾਂ ਨੇ, ਸੱਚਾਈ ਹੈ। ਸਮਝੋ ਇਹਨਾਂ ਚੀਜ਼ਾਂ ਨੂੰ, ਨਿਕਲੋ ਇਹਨਾਂ ਚੀਜ਼ਾਂ ਚੋਂ, ਤੁਸੀਂ ਨਿਕਲ ਸਕਦੇ ਹੋ ਇਹਨਾਂ ਚੀਜ਼ਾਂ ਚੋਂ ਨਿਕਲੋ। ਮਤਲਬ ਸਮਝ ਕੇ ਜਦੋਂ ਸਾਨੂੰ ਪਤਾ ਲੱਗ ਗਿਆ ਕੀ ਕਰਨਾ ਹੈ ਤੇ ਕੀ ਨਹੀਂ ਕਰਨਾ, ਤਾਂ ਜੋਤਿਸ਼ ਦੇ ਹਿਸਾਬ ਨਾਲ ਨੁਕਸਾਨ ਬਿਲਕੁਲ ਨਹੀਂ ਹੁੰਦਾ। ਚਲੋ ਜੀ, ਗੱਲ ਕਰਦੇ ਹਾਂ ਆਪਾਂ ਤਕਰੀਬਨ ਸਭ ਤੋਂ ਪਹਿਲਾਂ ਚਲੋ ਰਾਹੂ ਕਾਲ ਦਾ ਟਾਈਮ ਦੱਸ ਦਈਏ, 4:30 ਵਜੇ ਤੋਂ ਲੈ ਕੇ 6 ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ। ਸਿਤਾਰਿਆਂ ਦੇ ਮੁਤਾਬਕ ਕੋਈ ਗ੍ਰਹਿ ਵਕਰੀ ਨਹੀਂ ਹੈ। ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦਾ ਅੱਜ ਦਾ ਦਿਨ ਕਿਸ ਤਰ੍ਹਾਂ ਦਾ ਜਾਏਗਾ? 8ਵੇਂ ਸਥਾਨ ਵਿੱਚ ਚੰਦਰਮਾ, ਜਿੱਦਾਂ ਆਪਾਂ ਤੁਹਾਨੂੰ ਐਗਜ਼ਾਮਪਲ ਦਿੱਤੀ ਸੀ, ਸ਼ਨੀ ਦਾ ਨਕਸ਼ਤਰ ਵੀ ਮਿੱਤਰ ਨਹੀਂ ਹੈ, ਇਸ ਕਰਕੇ ਵਾਹਨ ਧਿਆਨ ਨਾਲ ਚਲਾਉਣਾ ਹੈ। ਵਾਹਨ ਖਰਾਬ ਵੀ ਹੋਏਗਾ ਤੇ ਮਨ ਥੋੜਾ ਪਰੇਸ਼ਾਨ ਵੀ ਹੋਏਗਾ, ਥੋੜੀ ਬਹੁਤੀ ਜੀ ਉਦਾਸੀ ਵੀ ਰਹੇਗੀ ਕਿ ਕੀ ਸੋਚਿਆ ਸੀ, ਕੀ ਹੋ ਰਿਹਾ ਹੈ। ਐਦਾਂ ਦੇ ਥੋੜੇ ਢੀਠ ਬਣ ਕੇ, ਜਿੱਦੀ ਬਣ ਕੇ ਕੋਈ ਕੰਮ ਨਾ ਕਰੋ। ਪਿਤਾ ਦੇ ਪੈਰੀਂ ਹੱਥ ਲਾ ਕੇ ਦਿਨ ਦੀ ਸ਼ੁਰੂਆਤ ਕਰੋ। ਲੰਬੀ ਯਾਤਰਾ ਟਾਲ ਹੀ ਦੋ, ਚੰਗਾ ਹੈ। ਥੋੜਾ ਬਾਣੀ ਤੇ ਕੰਟਰੋਲ ਰੱਖ ਕੇ ਕੰਮ ਕਰੋ। ਬ੍ਰਹਿਸਪਤ ਨੂੰ ਸ਼ੁਭ ਕਰਨਾ ਹੈ ਨਾ, ਤਾਂ ਅੱਜ ਪੀਲਾ ਰੰਗ ਪਾ ਲਓ। ਟੌਰਸ ਬ੍ਰਿਖ ਰਾਸ਼ੀ ਵਾਲੇ, ਇਮੋਸ਼ਨਲ ਹੋਏ ਤੁਸੀਂ ਰਿਸ਼ਤਿਆਂ ਨੂੰ ਲੈ ਕੇ। ਸ਼ਨੀ ਦਾ ਨਕਸ਼ਤਰ ਮਿੱਤਰ ਹੈ, ਕੋਈ ਪ੍ਰਾਪਰਟੀ ਦੀ ਡੀਲ, ਬੱਚਿਆਂ ਨਾਲ ਗੱਲਬਾਤ, ਬੱਚਿਆਂ ਦੇ ਵਿਦੇਸ਼ ਭੇਜਣ ਵਾਲੇ ਚਰਚਾ ਸ਼ੁਭ ਜਾਏਗੀ, ਚੰਗੀ ਰਹੇਗੀ। ਨਾਲ ਹੀ ਮੰਦਰ ਜਾਣਾ, ਲక్ష్ਮੀ ਮਾਤਾ ਦੇ ਚਿੱਟੀਆਂ ਕਲੀਆਂ ਚੜਾਣੀਆਂ ਹੋਰ ਜ਼ਿਆਦਾ ਸ਼ੁਭਤਾ ਦੇਣਗੀਆਂ। ਜੈਮਿਨੀ ਮਿਥੁਨ ਰਾਸ਼ੀ ਵਾਲੇ, ਮਿਥੁਨ ਰਾਸ਼ੀ ਵਾਲਿਆਂ ਦੇ ਲਈ ਸ਼ੁੱਕਰ ਮੰਗਲ ਸੱਤਵੇਂ ਸਥਾਨ ਵਿੱਚ ਚੱਲ ਰਿਹਾ ਹੈ। ਸੱਤਵੇਂ ਸਥਾਨ ਵਿੱਚ ਜੋ ਸ਼ੁੱਕਰ ਤੇ ਮੰਗਲ ਹੈ ਉਹ ਪ੍ਰਾਪਰਟੀ ਦਿੰਦਾ ਹੈ, ਘਰ-ਬਾਰ ਦਿੰਦਾ ਹੈ, ਪੈਸਾ ਦਿੰਦਾ ਹੈ ਤੇ ਨਾਲ ਪਰੇਸ਼ਾਨੀ ਕਿਸੇ ਤਰ੍ਹਾਂ ਦੀ ਨਹੀਂ ਦਿੰਦਾ। ਬਸ ਇਹ ਕੋਸ਼ਿਸ਼ ਕਰਨੀ ਹੈ ਕਿ ਜੋ ਟੈਂਪਰੇਰੀ ਤੌਰ ਤੇ ਮੰਗਲੀਕ ਯੋਗ ਬਣ ਰਿਹਾ ਹੈ ਉਹ ਤੁਹਾਨੂੰ ਜੋ ਜ਼ਿਆਦਾ ਗੁੱਸਾ ਦਵਾ ਰਿਹਾ ਤਾਂ ਗੁੱਸੇ ਤੇ ਥੋੜਾ ਜਿਹਾ ਕੰਟਰੋਲ ਰੱਖ ਲੈਣਾ ਹੈ ਤੇ ਕੋਸ਼ਿਸ਼ ਕਰਨੀ ਹੈ ਤੁਸੀਂ ਅੱਜ ਕਰੀਮ ਰੰਗ ਪਹਿਨਣਾ ਹੈ, ਇਤਰ ਕੰਨਾਂ ਪਿੱਛੇ ਲਾ ਹੀ ਲਓ, ਚੰਗਾ ਰਹੇਗਾ। ਕੈਂਸਰ ਕਰਕ ਰਾਸ਼ੀ ਵਾਲਿਆਂ ਦੇ ਲਈ ਖਿਜਣਾ, ਗੁੱਸੇ ਹੋਣਾ ਪਰਿਵਾਰਕ ਮਾਹੌਲ ਖਰਾਬ ਕਰੇਗਾ। ਘਰ ਪਰਿਵਾਰ ਵਿੱਚ ਬੈਠ ਕੇ, ਰਸੋਈ 'ਚ ਬੈਠ ਕੇ ਇੱਕ ਟਾਈਮ ਅੱਜ ਖਾਣਾ ਖਾਓ, ਉਹਨਾਂ ਨਾਲ ਟਾਈਮ ਸਪੈਂਡ ਕਰੋ, ਮੋਬਾਈਲ ਨੂੰ ਥੋੜੀ ਦੇਰ ਦੂਰ ਰੱਖ ਦਿਓ, ਕੁਝ ਨਹੀਂ ਨਿਕਲਣਾ ਉਹਦੇ ਵਿੱਚੋਂ, ਅੱਖਾਂ ਹੀ ਖਰਾਬ ਹੋਣੀਆਂ ਨੇ। ਤੇ ਨਾਲ ਤੁਸੀਂ ਹਲਕਾ ਜਿਹਾ ਗੁੜ ਖਾ ਕੇ, ਪਾਣੀ ਪੀ ਕੇ ਦਿਨ ਦੀ ਸ਼ੁਰੂਆਤ ਕਰੋ, ਦਿਨ ਬੈਸਟ ਜਾਏਗਾ। ਲੀਓ ਸਿੰਘ ਰਾਸ਼ੀ ਵਾਲੇ, ਲੱਤਾਂ 'ਚ ਦਰਦ ਮੰਨੋਗੇ ਜੀ ਤੁਸੀਂ ਤੇ ਨਾਲ ਸਰੀਰ ਵੀ ਥੋੜਾ ਜਿਹਾ ਡਾਊਨ ਹੀ ਰਹੇਗਾ। ਪਰ ਸੂਰਜ ਬੁੱਧ ਦੀ ਯੁਤੀ, ਮੰਗਲ ਸ਼ੁੱਕਰ ਦੀ ਯੁਤੀ ਥੋੜੀ ਬਹੁਤੀ ਪੇਟ 'ਚ ਦਰਦ ਤੇ ਪੇਟ 'ਚ ਪ੍ਰੋਬਲਮ ਤੁਹਾਨੂੰ ਦੇ ਸਕਦੀ ਏ। ਕੀ ਕਰਨਾ ਤੁਸੀਂ? ਚੌਲ ਤੇ ਦੁੱਧ ਜਲ ਪ੍ਰਵਾਹ ਕਰ ਦੇਣੇ ਨੇ। ਸ਼ਨੀ ਦਾ ਨਕਸ਼ਤਰ ਮਿੱਤਰ ਨਹੀਂ ਹੈ। ਆਪਣੇ ਪਰਿਵਾਰ ਵਿੱਚ ਚਾਚੇ ਤਾਇਆਂ ਨਾਲ, ਭੈਣ ਭਾਈ ਨਾਲ ਬਹਿਸਬਾਜ਼ੀ ਤੋਂ ਬਚੋ। ਵਰਗੋ ਕੰਨਿਆ ਰਾਸ਼ੀ ਵਾਲੇ, ਕੰਨਿਆ ਰਾਸ਼ੀ ਵਾਲੇ ਯਾਤਰਾ ਠੀਕ ਠਾਕ ਰਹੇਗੀ, ਇਹ ਠੀਕ ਹੈ, ਥੋੜੀ ਬਹੁਤੀ ਘਬਰਾਹਟ ਹੋਏਗੀ ਪਰ ਤੁਸੀਂ ਉਸ ਤੇ ਕੰਟਰੋਲ ਕਰ ਲਵੋਗੇ। ਪੰਜਵੀਂ ਦ੍ਰਿਸ਼ਟੀ ਕੇਤੂ ਦੀ ਸੂਰਜ ਤੇ ਪੈ ਰਹੀ ਹੈ, ਇਸ ਕਰਕੇ ਪਿਤਾ ਨਾਲ ਤੁਸੀਂ ਬਹਿਸਬਾਜ਼ੀ ਨਹੀਂ ਕਰਨੀ, ਤਾਂਬੇ ਦਾ ਪੈਸਾ ਕੋਲ ਰੱਖਣਾ ਹੈ। ਕਿਤੇ ਜਾ ਸਕਦੇ ਹੋ ਘੁੰਮਣ ਫਿਰਨ ਲਈ, ਕੁਝ ਐਦਾਂ ਲੱਗੇਗਾ ਬਾਅਦ ਵਿੱਚ ਟਾਈਮ ਹੀ ਵੇਸਟ ਹੋਇਆ ਹਨਾ, ਪਰ ਫਿਰ ਵੀ ਤੁਸੀਂ ਕੀ ਕਰਨਾ ਹੈ, ਕੁੱਤੇ ਨੂੰ ਰੋਟੀ ਪਾ ਕੇ ਜਾਂ ਬਿਸਕੁਟ ਪਾ ਕੇ ਦਿਨ ਦੀ ਸ਼ੁਰੂਆਤ ਕਰਨੀ ਹੈ। ਲਿਬਰਾ ਤੁਲਾ ਰਾਸ਼ੀ ਵਾਲੇ, ਵਿਆਹ ਸ਼ਾਦੀ ਲਈ ਕਾਫੀ ਦਿਨਾਂ ਤੋਂ ਦੱਸ ਰਹੇ ਹਾਂ, ਸਿਤਾਰੇ ਸ਼ੁਭ ਨੇ, ਧਨ ਲਈ ਕੰਮਕਾਰ ਲਈ ਵੀ ਸ਼ੁਭ ਨੇ। ਪੈਸਾ ਕਿਸੇ ਫਸਿਆ ਸੀ ਤਾਂ ਹੁਣ ਤੁਸੀਂ ਉਹ ਮੰਗ ਸਕਦੇ ਹੋ। ਪੈਸੇ ਵੱਲੋਂ ਸੌਖੇ ਜੇ ਰਹੋਗੇ, ਔਖੇ ਨਹੀਂ ਹੁੰਦੇ। ਤੁਸੀਂ ਕੋਈ ਅਗਰ ਚੀਜ਼ ਖਰੀਦਣੀ ਹੈ ਤਾਂ ਬੜੇ ਸੌਖੇ ਤਰੀਕੇ ਨਾਲ ਬਣ ਜਾਏਗੀ। ਵਿਦੇਸ਼ ਲਈ ਵੀ ਤੇ ਸਕਸੈਸ ਲਈ ਵੀ ਆਉਣ ਵਾਲਾ ਹਫਤਾ ਵੀ ਸ਼ੁਭ ਹੈ ਤੇ ਅੱਜ ਦਾ ਦਿਨ ਵੀ ਸ਼ੁਭ ਹੀ ਹੈ। ਕੋਸ਼ਿਸ਼ ਕਰਨੀ ਹੈ ਫਿਰੋਜ਼ੀ ਰੰਗ ਪਹਿਨਣਾ ਹੈ ਜਾਂ ਇਸ ਕਲਰ ਦਾ ਰੁਮਾਲ ਆਪਣੇ ਕੋਲ ਰੱਖ ਲੈਣਾ ਹੈ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲੇ, ਸਿਹਤ ਦਾ ਧਿਆਨ ਰੱਖੋ, ਥੋੜੀ ਜਿਹੀ ਉਦਾਸੀ ਆਪਣੇ ਪਰਿਵਾਰ ਨੂੰ ਲੈ ਕੇ, ਪਰਿਵਾਰ ਦੀ ਸੇਫਟੀ ਤੇ ਸਿਹਤ ਨੂੰ ਲੈ ਕੇ ਚਿੰਤਾ ਤੁਹਾਡੀ ਵਧੀ ਰਹੇਗੀ। ਨਜ਼ਲਾ ਜ਼ੁਕਾਮ ਛਿੱਕਾਂ ਮੌਸਮ ਕਰਕੇ ਲੱਗ ਵੀ ਸਕਦੀਆਂ ਨੇ, ਤਾਂ ਇਸ ਕਰਕੇ ਠੰਡੀਆਂ ਤੱਤੀਆਂ ਚੀਜ਼ਾਂ ਦਾ ਪਰਹੇਜ਼ ਧਿਆਨ ਨਾਲ ਸੋਚ ਸਮਝ ਕੇ ਬਾਸੀਆਂ ਚੀਜ਼ਾਂ ਨਾ ਖਾਓ। ਚੰਦਰ ਲਗਨ ਚ ਖਰਾਬ ਕਰੇਗਾ। ਰੈੱਡ ਜਾਂ ਗੁਲਾਬੀ ਰੰਗ ਪਹਿਨੋ। ਸੈਜੀਟੇਰੀਅਸ ਧਨੂ ਰਾਸ਼ੀ ਵਾਲੇ, ਸ਼ੁੱਕਰ ਮੰਗਲ ਦੀ ਯੁਤੀ ਲਗਨ ਵਿੱਚ, ਚੰਦਰ 12ਵੇਂ ਸਥਾਨ ਵਿੱਚ, ਖਰਚੇ ਇੱਕਦਮ ਆ ਸਕਦੇ ਆ, ਪੈ ਸਕਦੇ ਆ, ਪਰ ਤੁਹਾਡੀ ਜੋ ਹੈ ਬਾਣੀ ਨਾਲ ਸੰਬੰਧਿਤ ਤੁਸੀਂ ਕੰਮ ਕਰਦੇ ਹੋ ਤਾਂ ਐਡਵਾਈਸ ਤੁਹਾਡੀ ਲਈ ਜਾਏਗੀ, ਸੰਬੰਧਾਂ ਵਿੱਚ ਸੁਧਾਰ ਆਏਗਾ, ਕੰਮਕਾਰ ਤੁਹਾਡੇ ਹੋਣੇ ਸ਼ੁਰੂ ਹੋ ਜਾਣਗੇ। ਡਾਰਕ ਗ੍ਰੇ ਕਲਰ ਪਹਿਨੋ ਤੇ ਨਾਲ ਹੀ ਸ਼ੁੱਕਰ ਨੂੰ ਸ਼ੁਭ ਕਰਨ ਲਈ ਮੱਥੇ ਤੇ ਚੰਦਨ ਲਗਾ ਲਓ। ਕੈਪਰੀਕੌਨ ਮਕਰ ਰਾਸ਼ੀ ਵਾਲਿਆਂ ਦੇ ਲਈ ਇਨਕਮ ਸਥਾਨ ਵਿੱਚ ਚੰਦਰਮਾ, ਮਾਂ ਦੇ ਆਸ਼ੀਰਵਾਦ ਲੈ ਕੇ ਕੀਤਾ ਗਿਆ ਕੰਮ ਸਕਸੈਸ ਦਵਾਏਗਾ। ਸ਼ਨੀ ਦਾ ਨਕਸ਼ਤਰ ਮਿੱਤਰ ਹੀ ਹੈ, ਸਿਹਤ ਠੀਕ ਹੁੰਦੀ ਜਾਏਗੀ। ਥੋੜਾ ਜਿਹਾ ਅੱਖਾਂ ਦੇ ਬੋਝ ਤੇ ਸਿਰ ਤੇ ਬੋਝ ਬਣਿਆ ਰਹਿ ਸਕਦਾ ਹੈ, ਉਸ ਨੂੰ ਸਹੀ ਕਰਨ ਦੇ ਲਈ ਤੁਸੀਂ ਕੀ ਕਰਨਾ ਹੈ, ਅੱਜ ਅਗਰ ਸੂਰਜ ਦਿਖ ਜਾਵੇ ਤਾਂ ਸੂਰਜ ਦੇ ਦਰਸ਼ਨ ਕਰੋ, ਗਾਇਤਰੀ ਮੰਤਰ ਸੁਣੋ ਤੇ ਮੱਥੇ ਤੇ ਦੁੱਧ ਤੇ ਲਗਾ ਹੀ ਰਹੇ ਹੋ, ਨਾਲ ਇੱਕ ਦੁੱਧ ਦਾ ਪੈਕੇਟ ਮੰਦਰ ਵੀ ਰੱਖ ਆਓ ਜਾਂ ਗੁਰਦੁਆਰਾ ਸਾਹਿਬ ਜਾਂ ਕਿਸੇ ਜ਼ਰੂਰਤਮੰਦ ਨੂੰ ਦੇ ਸਕਦੇ ਹੋ। ਅਕਿਊਰੀਅਸ ਕੁੰਭ ਰਾਸ਼ੀ ਵਾਲੇ, ਕੁੰਭ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਨਾਲ ਸ਼ੁਭ ਰਹੇਗਾ। ਅੱਛੇ ਲੋਕਾਂ ਨਾਲ ਸੰਬੰਧ, ਮੀਟਿੰਗ ਹੋਏਗੀ, ਕਿਸੇ ਕੰਮਕਾਰ ਨੂੰ ਲੈ ਕੇ ਗੱਲਬਾਤ ਲੰਬੀ ਹੋ ਸਕਦੀ ਹੈ ਤਾਂ ਉਹਦਾ ਰਿਜ਼ਲਟ ਵੀ ਤੁਹਾਨੂੰ ਪੋਜ਼ਿਟਿਵ ਮਿਲੇਗਾ। ਪਰ ਸ਼ੇਅਰ ਮਾਰਕੀਟ ਵਿੱਚ ਪੈਸਾ ਜ਼ਿਆਦਾ ਨਹੀਂ ਲਾਉਣਾ, ਇਨਵੈਸਟਮੈਂਟ ਜ਼ਿਆਦਾ ਕਿਸੇ ਦੇ ਪਿੱਛੇ, ਖਾਸ ਤੌਰ ਤੇ ਦੋਸਤਾਂ ਮਿੱਤਰਾਂ ਪਿੱਛੇ ਲੱਗ ਕੇ ਇਨਵੈਸਟਮੈਂਟ ਜ਼ਿਆਦਾ ਨਹੀਂ ਕਰਨੀ। ਜੀਵਨ ਸਾਥੀ ਨਾਲ ਵੀ ਸੰਬੰਧਾਂ ਵਿੱਚ ਮਧੁਰਤਾ ਬਣੀ ਰਵੇ, ਥੋੜਾ ਬਾਣੀ ਤੇ ਕੰਟਰੋਲ ਰੱਖ ਕੇ ਚੱਲੋ। ਪਾਈਸਿਸ ਮੀਨ ਰਾਸ਼ੀ ਵਾਲਿਆਂ ਦੇ ਲਈ ਅੱਜ ਦੇ ਦਿਨ ਜੋ ਹੈ ਬਰਾਊਨ ਕਲਰ ਪਹਿਨ ਸਕਦੇ ਹੋ ਤੁਸੀਂ। ਸਿਤਾਰੇ ਤੁਹਾਡੇ ਸ਼ੁਭ ਰਹਿਣਗੇ। ਸ਼ਨੀ ਦਾ ਨਕਸ਼ਤਰ ਜੋ ਹੈ ਉਹ ਤੁਹਾਨੂੰ ਪ੍ਰਾਪਰਟੀ ਦਾ ਸੁੱਖ ਦਵਾਏਗਾ, ਪਰ ਅਭੇਤ ਆਪਣੇ ਕੰਮ ਹੋਣ ਤੋਂ ਪਹਿਲਾਂ ਦਿੱਤੇ ਭੇਤ ਮਨ ਤੇ ਦਿਮਾਗ ਦੋਨਾਂ ਨੂੰ ਬੇਚੈਨ ਕਰਨਗੇ। ਥੋੜਾ ਭੈਣ ਭਾਈ ਨਾਲ ਸੰਬੰਧਾਂ 'ਚ ਵਿਗਾੜ ਵੀ ਤੇ ਘਰ 'ਚ ਅਲੱਗ ਹੋਣ ਵਾਲੇ ਹਾਲਾਤ ਵੀ ਪੈਦਾ ਹੋ ਸਕਦੇ ਆ। ਇਹਨਾਂ ਨੂੰ ਸਹੀ ਕਰਨ ਦੇ ਲਈ ਕੀ ਕਰਨਾ ਅੱਜ ਤੁਸੀਂ ਐਤਵਾਰ ਵਾਲੇ ਦਿਨ? ਗੁੜ ਤੇ ਕਣਕ ਦਾਨ ਕਰੋ, ਰਾਹੂ ਲਗਨ ਵਿੱਚ ਸ਼ਾਂਤ ਰਹੇਗਾ। ਇਹ ਸੀ ਜੀ, ਥੋੜੀ ਅੱਖਾਂ ਦੀ ਪ੍ਰੋਬਲਮ ਵੀ ਤੁਹਾਨੂੰ ਰਹੇਗੀ। ਇਹ ਸੀ ਜੀ ਤੁਹਾਡੇ ਸਿਤਾਰੇ ਗ੍ਰਹਿਾਂ ਮੁਤਾਬਕ ਕੀ ਪ੍ਰਭਾਵ ਪਾਉਂਦੇ ਆ, ਗ੍ਰਹਿ ਗੋਚਰ ਨਖਤਰ ਤੇ ਆਪਾਂ ਚਰਚਾ ਕੀਤੀ। ਅਗਰ ਦਿਸ਼ਾਵਾਂ, ਅਸੀਂ ਘਰ ਵਿੱਚ ਤਸਵੀਰਾਂ, ਆਮ ਤੌਰ ਤੇ ਕੋਈ ਸਾਨੂੰ ਤਸਵੀਰ ਅੱਛੀ ਲੱਗਦੀ ਹੈ ਤਾਂ ਅਸੀਂ ਆਪਣੇ ਘਰ ਵਿੱਚ ਲਗਾ ਲੈਂਦੇ ਹਾਂ। ਅਗਰ ਦਿਸ਼ਾਵਾਂ ਮੁਤਾਬਕ ਤਸਵੀਰਾਂ ਲਗਾਈਆਂ ਜਾਣ ਤਾਂ ਉਸਦਾ ਸਾਨੂੰ ਇੱਕ ਤਾਂ ਪ੍ਰਭਾਵ ਅੱਛਾ ਪਵੇਗਾ, ਦੂਜਾ ਉਹ ਲਾਈਆਂ ਹੋਈਆਂ ਤਸਵੀਰਾਂ ਦਾ ਪੋਜ਼ਿਟਿਵ ਫਲ ਵੀ ਸਾਨੂੰ ਮਿਲੇਗਾ ਤੇ ਨਾਲ ਐਨਰਜੀ ਵੀ ਬਣੇਗੀ। ਜਿੱਦਾਂ ਨਾਰਥ ਪਾਸੇ ਹਮੇਸ਼ਾ ਪਾਣੀ ਨਾਲ ਸੰਬੰਧਿਤ ਝਰਨਾ ਚੱਲ ਰਿਹਾ ਏ, ਪਾਣੀ ਵਹਿ ਰਿਹਾ ਏ, ਪਹਾੜ ਚੋਂ ਨਾ ਨਿਕਲਦਾ ਹੋਵੇ। ਪਹਾੜ ਨਾਰਥ ਵਾਲੇ ਪਾਸੇ ਤੋਂ ਅਗਰ ਲਗਾਵਾਂਗੇ ਤਾਂ ਉਹ ਉਸ ਦੀ ਉੱਥੇ ਸਥਾਪਨਾ ਹੋ ਜਾਏਗੀ। ਤਾਂ ਜਿਸ ਤਰ੍ਹਾਂ ਇਦਾਂ ਵੈਸਟ ਵਾਲੀ ਸਾਈਡ ਤੋਂ ਕੋਈ ਜੇ ਲਗਾਣਾ ਤਾਂ ਵੈਸਟ ਤੋਂ ਹੋਵੇ, ਤਾਂ ਇੱਧਰਲੀ ਸਾਈਡ ਤੋਂ ਕੋਈ ਇੱਧਰ ਨੂੰ ਪਾਣੀ ਜਾ ਰਿਹਾ, ਤਾਂ ਨਾਰਥ ਵਾਲੇ ਪਾਸੇ ਫੁਹਾਰੇ, ਛੋਟੇ ਛੋਟੇ ਫੁਹਾਰਿਆਂ ਦੀਆਂ ਤਸਵੀਰਾਂ, ਪਾਣੀ ਦੀ ਤਸਵੀਰ ਲਗਾ ਸਕਦੇ। ਈਸਟ ਵਾਲੇ ਪਾਸੇ ਸੂਰਜ ਵਾਲੀ ਹੀ ਤਸਵੀਰ ਲਗਾਣੀ ਚਾਹੀਦੀ ਆ। ਬਰਾਊਨ ਕਲਰ ਦੇ ਫਰੇਮ 'ਚ ਲਗਾ ਸਕਦੇ ਹੋ ਤੁਸੀਂ, ਰੈੱਡ ਕਲਰ ਦੇ ਫਰੇਮ 'ਚ ਲਗਾ, ਕਦੇ ਵੀ ਬਲੈਕ ਕਲਰ ਦੇ ਫਰੇਮ 'ਚ ਕੋਈ ਵੀ ਤਸਵੀਰ ਪੂਰਬ ਵਾਲੀ ਸਾਈਡ ਤੇ ਨਹੀਂ ਲਗਾਣੀ ਚਾਹੀਦੀ। ਸਾਊਥ ਵਾਲੀ ਸਾਈਡ ਤੇ ਤੁਸੀਂ ਹਾਈ ਬਿਲਡਿੰਗਸ ਦੀਆਂ ਪਿਕਚਰਸ ਲਗਾ ਸਕਦੇ ਹੋ, ਮਾਊਂਟੇਨਸ ਯਾਨੀ ਕਿ ਜੋ ਪਹਾੜ ਹੁੰਦੇ ਆ ਹਨਾ, ਉਹਨਾਂ ਦੀਆਂ ਪਿਕਚਰਸ ਲਗਾ ਸਕਦੇ ਹੋ, ਪਰ ਬਲੈਕ ਕਲਰ ਦੇ ਜਾਂ ਬਰਾਊਨ ਕਲਰ ਦੇ ਫਰੇਮ ਵਿੱਚ ਬਿਲਕੁਲ ਨਾ ਲਗਾਓ। ਯੈਲੋ ਕਲਰ ਦੇ ਜਾਂ ਰੈੱਡ ਜਾਂ ਮੈਰੂਨ ਜਾਂ ਪਿੰਕ ਕਲਰ ਜਾਂ ਗੋਲਡਨ ਕਲਰ 'ਚ ਲਗਾ ਸਕਦੇ ਹੋ। ਵੈਸਟ ਵਾਲੀ ਸਾਈਡ ਤੇ ਹਮੇਸ਼ਾ ਫੈਮਿਲੀ ਪਿਕਚਰ ਜਾਂ ਤੁਸੀਂ ਜਿਸ ਬਿਲਡਿੰਗ ਨੂੰ ਦੇਖਣਾ ਤੁਹਾਨੂੰ ਪਸੰਦ ਹੈ, ਜਿੱਦਾਂ ਕਿ ਮੰਨ ਲਓ USA ਜਾਣਾ ਪਸੰਦ ਹੈ, ਕੈਨੇਡਾ ਜਾਣਾ ਪਸੰਦ ਹੈ, ਤਾਂ ਉਹਨਾਂ ਦੀ ਕੋਈ ਪਿਕਚਰ ਵੈਸਟ ਸਾਈਡ ਤੇ ਲਗਾ ਸਕਦੇ ਹੋ। ਹੌਲੀ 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 ਉਹ ਬਿਲਡਿੰਗ ਤੁਹਾਡੇ ਮਨ ਦਿਮਾਗ ਨੂੰ ਉਸ ਜਗ੍ਹਾ ਤੇ ਪਹੁੰਚਾ ਦੇਵੇਗੀ। ਜਾਣਾ ਤੇ ਐਨਰਜੀ ਤੇ ਗ੍ਰਹਿਾਂ ਨੇ ਹੀ ਕਰਨੀ ਆ, ਪਰ ਫਿਰ ਵੀ ਸਾਨੂੰ ਤੇ ਸ਼ੁਭ ਐਨਰਜੀ ਚਾਹੀਦੀ ਆ। ਤਸਵੀਰ ਅੱਛੀ ਲੱਗੀ, ਠੀਕ ਹੈ, ਇਹ ਸੋਚੋ ਕਿੱਥੇ ਲਗਾ ਸਕਦੇ ਆ, ਉਸ ਦਿਸ਼ਾ ਨਾਲ ਸੰਬੰਧਿਤ ਰੰਗ ਵੀ ਨਾਲ ਭਰ ਦੋ ਤਾਂ ਸਮਝੋ ਸੋਨੇ ਤੇ ਸੁਹਾਗੇ ਵਰਗੀ ਗੱਲ ਹੋ ਜਾਏਗੀ। ਸਮਝਦਾਰ ਹੋ ਤੁਸੀਂ, ਸਮਾਂ ਇਜਾਜ਼ਤ ਦਾ। ਕੱਲ ਕਰਾਂਗੇ ਆਪਾਂ ਚਰਚਾ ਕਿਸੇ ਦੀ ਜਨਮ ਪੱਤਰੀ ਤੇ। ਹੁਣ ਦੋ ਇਜਾਜ਼ਤ, ਸਤਿ ਸ਼੍ਰੀ ਅਕਾਲ।